ਇੰਦਰ ਜੀ, ਥੋੜ੍ਹਾ ਜਿਹਾ ਇਹਦੇ ਤੇ ਵੀ ਚਾਨਣਾ ਜ਼ਰੂਰ ਪਾ ਦਿਓ, ਜਿਹੜਾ ਕਈ ਵਾਰੀ ਫਿਰ ਬਾਅਦ 'ਚ ਰੌਲਾ ਪੈ ਜਾਂਦਾ ਜੀ, ਧੋਖਾਧੜੀ ਹੋ ਗਈ, ਪੈਸੇ ਲੈ ਲਏ, ਇਹ ਹੋ ਗਿਆ, ਕਈ ਏਜੰਟਾਂ ਨੂੰ ਉੱਥੇ ਪੈਸੇ ਦੇ ਕੇ ਆ ਜਾਂਦੇ ਆ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਇਹ ਵੀਜ਼ੇ ਬਹੁਤ ਥੋੜ੍ਹੀ ਮਿਆਦ ਦੇ ਨੇ, ਹੈ ਨਾ?
ਜੀ।
ਅਤੇ ਇਹਦਾ ਕੋਈ ਖਰਚਾ ਜੇ ਤੁਸੀਂ ਮੋਟਾ ਮੋਟਾ ਕਹੋ, ਹੈ ਨਾ, ਜੇ ਸਰਵਿਸਿਜ਼ ਵੀ ਲੈਂਦੇ ਹਾਂ ਕਿਸੇ ਤੋਂ, ਹੈ ਨਾ, ਸਾਡੇ ਵਰਗੇ ਬੰਦੇ ਤੋਂ ਲੈਂਦੇ ਹਾਂ, ਐਡਵਾਈਜ਼ਰ ਤੋਂ ਲੈਂਦੇ ਹਾਂ, ਤੁਹਾਡਾ ਕੋਈ ਮੋਟਾ ਮੋਟਾ ਜੇ ਖਰਚਾ ਮੰਨ ਕੇ ਚੱਲੀਏ ਵੀ ਲੱਖ ਡੇਢ ਲੱਖ ਤੋਂ ਉੱਤੇ ਨਹੀਂ ਹੋਣਾ ਚਾਹੀਦਾ।
ਜੀ। ਜੀ।
ਸਿੰਗਲ ਬੰਦੇ ਦੀ ਮੈਂ ਗੱਲ ਕਰ ਰਿਹਾ। ਪਰ ਜੇ ਤੁਹਾਨੂੰ ਕੋਈ ਇਹ ਕਹਿੰਦਾ ਕਿ ਜੀ ਤੁਸੀਂ ਦਸ ਲੱਖ ਦੇ ਦਿਓ, ਤੁਸੀਂ ਪੰਦਰਾਂ ਲੱਖ ਦੇ ਦਿਓ, ਤੁਸੀਂ ਇਸ ਵੀਜ਼ੇ 'ਤੇ ਰਹਿ ਕੇ ਆਪਣਾ ਖਰਚਾ ਹੀ ਕਰ ਪੂਰਾ ਕਰ ਪਾਓਗੇ। ਤੁਸੀਂ ਜਿਹੜੇ ਪੈਸੇ ਦਿੱਤੇ ਕਿਸੇ ਏਜੰਟ ਨੂੰ ਜੇ ਇੰਨੇ ਦੇ ਰਹੇ ਆ, ਉਹ ਨਹੀਂ ਨਿਕਲਣੇ ਤੁਹਾਡੇ। ਇਹ ਗੱਲ ਕਲੀਅਰ ਕਰ ਲਓ।
ਹੂੰ।
ਅਤੇ ਨਾ ਤਾਂ ਦੇਣ ਦਾ ਫਾਇਦਾ ਅਤੇ ਨਾ ਹੀ ਉਹ ਲੀਗਲ ਮੰਨਿਆ ਜਾਂਦਾ, ਕਿਉਂਕਿ ਉਹ ਏਜੰਟ ਨਾ ਤਾਂ ਤੁਹਾਡੀ ਫਾਈਲ ਦੇ ਉੱਤੇ ਆਪਣਾ ਨਾਂ ਪਾ ਰਿਹਾ ਐਜ਼ Your legal representative.
ਜੀ।
ਤੁਹਾਨੂੰ ਕੋਈ ਪ੍ਰੋਪਰ ਵਕੀਲ ਜਾਂ ਐਡਵਾਈਜ਼ਰ ਹੀ ਰਿਪਰੈਜ਼ੈਂਟ ਕਰ ਸਕਦਾ, ਜਿਹੜਾ ਤੁਹਾਨੂੰ ਪਹਿਲਾਂ ਤਾਂ ਸਹੀ ਸਲਾਹ ਦਊਗਾ। ਜੇ ਤੁਸੀਂ ਐਲੀਜੀਬਲ ਹੁੰਦੇ ਹੋਏ, ਫਿਰ ਉਹ ਆਪਣਾ ਨਾਂ ਫਾਈਲ ਦੇ ਉੱਤੇ ਦਊਗਾ।
ਜੀ।
ਜਦੋਂ ਤੁਸੀਂ ਐਪਲੀਕੇਸ਼ਨ ਲਾਉਣੀ ਆ, ਜੇ ਏਜੰਟ ਕਹਿੰਦਾ ਵੀ ਹਾਂ, ਏਜੰਟ ਦਾ ਨਾਂ ਪੁੱਛ ਲਓ ਵੀ ਫਲਾਣਾ ਸਿੰਘ ਆ ਜੋ ਵੀ, ਹੈ ਨਾ, ਅਤੇ ਜੇ ਉਹ ਕਹਿੰਦਾ ਜੀ ਹਾਂਜੀ, ਤੁਸੀਂ ਆਪਣਾ ਸਿੱਧੀ ਗੱਲ ਕਰੋ ਵੀ ਤੁਸੀਂ ਆਪਣਾ ਨਾਂ ਦੇ ਸਕਦੇ ਹੋ ਐਪਲੀਕੇਸ਼ਨ ਦੇ ਉੱਤੇ, ਅਤੇ ਜੇ ਉਹ ਕਹਿੰਦਾ ਨਹੀਂ, ਜਾਂ ਮੈਂ ਕਿਸੇ ਦਾ ਫਲਾਣੇ ਦਾ ਪਾ ਦੂੰਗਾ ਜਾਂ ਇਹਦਾ ਪਾ ਦੂੰਗਾ, ਤਾਂ ਉਹਦੇ ਨਾਲ ਇੰਗੇਜ ਨਾ ਕਰੋ।
ਜੀ।
ਕਿਉਂ? ਕਿਉਂਕਿ ਜਿਹਦਾ ਉਹ ਨਾਂ ਪਾਉਣ ਨੂੰ ਫਿਰਦੇ ਨੇ, ਉਹ ਬੰਦਾ ਤੁਹਾਡੇ ਨਾਲ ਪਰਸਨਲ ਇੰਗੇਜਮੈਂਟ ਕਰੂਗਾ, ਤਾਂ ਹੀ ਤੁਸੀਂ ਪੈਸੇ ਉਹਨੂੰ ਦੇਣੇ ਆ।
ਬਿਲਕੁਲ।
ਏਜੰਟ ਨੇ ਸਿਰਫ ਆਪਣੀ ਕਮਿਸ਼ਨ ਰੱਖੀ ਹੋਈ ਹੈ ਵਿੱਚ, ਹੋਰ ਕੁਛ ਨਹੀਂ, ਅਤੇ ਉਹ ਤੁਹਾਡੇ ਪੂਰੇ ਨਹੀਂ ਹੋਣੇ।
ਬਿਲਕੁਲ। ਜੀ।
ਹਾਂਜੀ।
ਤੇ ਬਿਲਕੁਲ ਜੀ, ਇਸ ਤਰ੍ਹਾਂ ਦੇ ਝੰਜਟ ਵਿੱਚ ਜਾਂ ਏਜੰਟਾਂ ਦੇ ਜਿਹੜੇ ਛਲਾਵੇ ਆ ਜੀ, ਜੋ ਤੁਹਾਨੂੰ ਦਿਖਾਉਂਦੇ ਆ ਸੁਪਨੇ, ਉਹਨਾਂ ਦੇ ਵਿੱਚ ਨਾ ਫਸਿਓ। ਇਹ ਜਾਣਕਾਰੀ ਜਿਹੜੀ ਤਾਂ ਹੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਜੇਕਰ ਤੁਸੀਂ ਇੰਦਰ ਉਹਨਾਂ ਨਾਲ ਇਸ ਵਿਸ਼ੇ ਨੂੰ ਲੈ ਕੇ ਕੋਈ ਵੀ ਗੱਲ ਕਰਨੀ ਚਾਹੁੰਦੇ ਹੋ, ਭਾਵੇਂ ਤੁਸੀਂ ਸਾਨੂੰ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਦੇਖ ਰਹੇ ਹੋ, ਤਾਂ ਉਹਨਾਂ ਦਾ WhatsApp number ਤੇ ਉਹਨਾਂ ਦਾ ਈਮੇਲ ਐਡਰੈਸ ਸਕਰੀਨ ਤੇ ਨਾਲ ਚੱਲ ਰਿਹਾ, ਤੁਸੀਂ ਉਹਨਾਂ ਨਾਲ ਗੱਲਬਾਤ ਜਿਹੜੀ ਆ ਕਰ ਸਕਦੇ ਹੋ। ਤੇ ਜੇਕਰ ਨਿਊਜ਼ੀਲੈਂਡ ਦੇ ਵਿੱਚ ਤੁਹਾਡਾ ਕੋਈ ਜਾਣਕਾਰ ਹੈ ਤਾਂ ਇੱਕ ਵਾਰੀ ਉਹਨਾਂ ਦੇ ਨਾਲ ਇਸ ਵੀਜ਼ੇ ਨੂੰ ਲੈ ਕੇ ਗੱਲਬਾਤ ਜ਼ਰੂਰ ਕਰ ਲਿਓ, ਪਤਾ ਕਰ ਲਿਓ EMPLOYER ਕੌਣ ਆ, ਉਸ ਤੋਂ ਬਾਅਦ ਹੀ ਅਗਲਾ ਸਟੈਪ ਆ ਜਿਹੜਾ ਚੱਕਿਓ, ਨਹੀਂ ਤਾਂ ਫਿਰ ਇੰਦਰ ਸਿੰਘ ਉਹਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਆ ਜਿਹੜੀ ਕਰ ਸਕਦੇ ਹੋ। ਸਕਰੀਨ ਤੇ ਨੰਬਰ ਆ ਜਿਹੜਾ ਚੱਲ ਰਿਹਾ। ਇੰਦਰ ਜੀ, ਥੋੜ੍ਹਾ ਜਿਹਾ ਇਹਦੇ ਤੇ ਵੀ ਚਾਨਣਾ ਜ਼ਰੂਰ ਪਾ ਦਿਓ, ਜਿਹੜਾ ਕਈ ਵਾਰੀ ਫਿਰ ਬਾਅਦ 'ਚ ਰੌਲਾ ਪੈ ਜਾਂਦਾ ਜੀ, ਧੋਖਾਧੜੀ ਹੋ ਗਈ, ਪੈਸੇ ਲੈ ਲਏ, ਇਹ ਹੋ ਗਿਆ, ਕਈ ਏਜੰਟਾਂ ਨੂੰ ਉੱਥੇ ਪੈਸੇ ਦੇ ਕੇ ਆ ਜਾਂਦੇ ਆ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਇਹ ਵੀਜ਼ੇ ਬਹੁਤ ਥੋੜ੍ਹੀ ਮਿਆਦ ਦੇ ਨੇ, ਹੈ ਨਾ?
ਜੀ।
ਅਤੇ ਇਹਦਾ ਕੋਈ ਖਰਚਾ ਜੇ ਤੁਸੀਂ ਮੋਟਾ ਮੋਟਾ ਕਹੋ, ਹੈ ਨਾ, ਜੇ ਸਰਵਿਸਿਜ਼ ਵੀ ਲੈਂਦੇ ਹਾਂ ਕਿਸੇ ਤੋਂ, ਹੈ ਨਾ, ਸਾਡੇ ਵਰਗੇ ਬੰਦੇ ਤੋਂ ਲੈਂਦੇ ਹਾਂ, ਐਡਵਾਈਜ਼ਰ ਤੋਂ ਲੈਂਦੇ ਹਾਂ, ਤੁਹਾਡਾ ਕੋਈ ਮੋਟਾ ਮੋਟਾ ਜੇ ਖਰਚਾ ਮੰਨ ਕੇ ਚੱਲੀਏ ਵੀ ਲੱਖ ਡੇਢ ਲੱਖ ਤੋਂ ਉੱਤੇ ਨਹੀਂ ਹੋਣਾ ਚਾਹੀਦਾ।
ਜੀ। ਜੀ।
ਸਿੰਗਲ ਬੰਦੇ ਦੀ ਮੈਂ ਗੱਲ ਕਰ ਰਿਹਾ। ਪਰ ਜੇ ਤੁਹਾਨੂੰ ਕੋਈ ਇਹ ਕਹਿੰਦਾ ਕਿ ਜੀ ਤੁਸੀਂ ਦਸ ਲੱਖ ਦੇ ਦਿਓ, ਤੁਸੀਂ ਪੰਦਰਾਂ ਲੱਖ ਦੇ ਦਿਓ, ਤੁਸੀਂ ਇਸ ਵੀਜ਼ੇ 'ਤੇ ਰਹਿ ਕੇ ਆਪਣਾ ਖਰਚਾ ਹੀ ਕਰ ਪੂਰਾ ਕਰ ਪਾਓਗੇ। ਤੁਸੀਂ ਜਿਹੜੇ ਪੈਸੇ ਦਿੱਤੇ ਕਿਸੇ ਏਜੰਟ ਨੂੰ ਜੇ ਇੰਨੇ ਦੇ ਰਹੇ ਆ, ਉਹ ਨਹੀਂ ਨਿਕਲਣੇ ਤੁਹਾਡੇ। ਇਹ ਗੱਲ ਕਲੀਅਰ ਕਰ ਲਓ।
ਹੂੰ
ਅਤੇ ਨਾ ਤਾਂ ਦੇਣ ਦਾ ਫਾਇਦਾ ਅਤੇ ਨਾ ਹੀ ਉਹ ਲੀਗਲ ਮੰਨਿਆ ਜਾਂਦਾ, ਕਿਉਂਕਿ ਉਹ ਏਜੰਟ ਨਾ ਤਾਂ ਤੁਹਾਡੀ ਫਾਈਲ ਦੇ ਉੱਤੇ ਆਪਣਾ ਨਾਂ ਪਾ ਰਿਹਾ ਐਜ਼ your legal representative.
ਜੀ
ਤੁਹਾਨੂੰ ਕੋਈ ਪ੍ਰੋਪਰ ਵਕੀਲ ਜਾਂ ਐਡਵਾਈਜ਼ਰ ਹੀ ਰਿਪਰੈਜ਼ੈਂਟ ਕਰ ਸਕਦਾ, ਜਿਹੜਾ ਤੁਹਾਨੂੰ ਪਹਿਲਾਂ ਤਾਂ ਸਹੀ ਸਲਾਹ ਦਊਗਾ। ਜੇ ਤੁਸੀਂ ਐਲੀਜੀਬਲ ਹੁੰਦੇ ਹੋਏ, ਫਿਰ ਉਹ ਆਪਣਾ ਨਾਂ ਫਾਈਲ ਦੇ ਉੱਤੇ ਦਊਗਾ।
ਜੀ।
ਜਦੋਂ ਤੁਸੀਂ ਐਪਲੀਕੇਸ਼ਨ ਲਾਉਣੀ ਆ, ਜੇ ਏਜੰਟ ਕਹਿੰਦਾ ਵੀ ਹਾਂ, ਏਜੰਟ ਦਾ ਨਾਂ ਪੁੱਛ ਲਓ ਵੀ ਫਲਾਣਾ ਸਿੰਘ ਆ ਜੋ ਵੀ ਹੈ ਨਾ, ਅਤੇ ਜੇ ਉਹ ਕਹਿੰਦਾ ਜੀ ਹਾਂਜੀ, ਤੁਸੀਂ ਆਪਣਾ ਸਿੱਧੀ ਗੱਲ ਕਰੋ ਵੀ ਤੁਸੀਂ ਆਪਣਾ ਨਾਂ ਦੇ ਸਕਦੇ ਹੋ ਐਪਲੀਕੇਸ਼ਨ ਦੇ ਉੱਤੇ, ਅਤੇ ਜੇ ਉਹ ਕਹਿੰਦਾ ਨਹੀਂ, ਜਾਂ ਮੈਂ ਕਿਸੇ ਦਾ ਫਲਾਣੇ ਦਾ ਪਾ ਦੂੰਗਾ ਜਾਂ ਇਹਦਾ ਪਾ ਦੂੰਗਾ, ਤਾਂ ਉਹਦੇ ਨਾਲ ਇੰਗੇਜ ਨਾ ਕਰੋ।
ਜੀ।
ਕਿਉਂ? ਕਿਉਂਕਿ ਜਿਹਦਾ ਉਹ ਨਾਂ ਪਾਉਣ ਨੂੰ ਫਿਰਦੇ ਨੇ, ਉਹ ਬੰਦਾ ਤੁਹਾਡੇ ਨਾਲ ਪਰਸਨਲ ਇੰਗੇਜਮੈਂਟ ਕਰੂਗਾ, ਤਾਂ ਹੀ ਤੁਸੀਂ ਪੈਸੇ ਉਹਨੂੰ ਦੇਣੇ ਆ।
ਬਿਲਕੁਲ।
ਏਜੰਟ ਨੇ ਸਿਰਫ ਆਪਣੀ ਕਮਿਸ਼ਨ ਰੱਖੀ ਹੋਈ ਹੈ ਵਿੱਚ, ਹੋਰ ਕੁਛ ਨਹੀਂ, ਅਤੇ ਉਹ ਤੁਹਾਡੇ ਪੂਰੇ ਨਹੀਂ ਹੋਣੇ।
ਬਿਲਕੁਲ। ਜੀ।
ਹਾਂਜੀ।
ਤੇ ਬਿਲਕੁਲ ਜੀ, ਇਸ ਤਰ੍ਹਾਂ ਦੇ ਝੰਜਟ ਵਿੱਚ ਜਾਂ ਏਜੰਟਾਂ ਦੇ ਜਿਹੜੇ ਛਲਾਵੇਂ ਆ ਜੀ, ਜੋ ਤੁਹਾਨੂੰ ਦਿਖਾਉਂਦੇ ਆ ਸੁਪਨੇ, ਉਹਨਾਂ ਦੇ ਵਿੱਚ ਨਾ ਫਸਿਓ। ਇਹ ਜਾਣਕਾਰੀ ਜਿਹੜੀ ਤਾਂ ਹੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਜੇਕਰ ਤੁਸੀਂ ਇੰਦਰ ਉਹਨਾਂ ਨਾਲ ਇਸ ਵਿਸ਼ੇ ਨੂੰ ਲੈ ਕੇ ਕੋਈ ਵੀ ਗੱਲ ਕਰਨੀ ਚਾਹੁੰਦੇ ਹੋ, ਭਾਵੇਂ ਤੁਸੀਂ ਸਾਨੂੰ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਦੇਖ ਰਹੇ ਹੋ, ਤਾਂ ਉਹਨਾਂ ਦਾ WhatsApp number ਤੇ ਉਹਨਾਂ ਦਾ ਈਮੇਲ ਐਡਰੈਸ ਸਕਰੀਨ ਤੇ ਨਾਲ ਚੱਲ ਰਿਹਾ, ਤੁਸੀਂ ਉਹਨਾਂ ਨਾਲ ਗੱਲਬਾਤ ਜਿਹੜੀ ਆ ਕਰ ਸਕਦੇ ਹੋ। ਤੇ ਜੇਕਰ ਨਿਊਜ਼ੀਲੈਂਡ ਦੇ ਵਿੱਚ ਤੁਹਾਡਾ ਕੋਈ ਜਾਣਕਾਰ ਹੈ ਤਾਂ ਇੱਕ ਵਾਰੀ ਉਹਨਾਂ ਦੇ ਨਾਲ ਇਸ ਵੀਜ਼ੇ ਨੂੰ ਲੈ ਕੇ ਗੱਲਬਾਤ ਜ਼ਰੂਰ ਕਰ ਲਿਓ, ਪਤਾ ਕਰ ਲਿਓ EMPLOYER ਕੌਣ ਆ, ਉਸ ਤੋਂ ਬਾਅਦ ਹੀ ਅਗਲਾ ਸਟੈਪ ਆ ਜਿਹੜਾ ਚੱਕਿਓ, ਨਹੀਂ ਤਾਂ ਫਿਰ ਇੰਦਰ ਸਿੰਘ ਉਹਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਆ ਜਿਹੜੀ ਕਰ ਸਕਦੇ ਹੋ। ਸਕਰੀਨ ਤੇ ਨੰਬਰ ਆ ਜਿਹੜਾ ਚੱਲ ਰਿਹਾ। ਇੰਦਰ ਜੀ, ਥੋੜ੍ਹਾ ਜਿਹਾ ਇਹਦੇ ਤੇ ਵੀ ਚਾਨਣਾ ਜ਼ਰੂਰ ਪਾ ਦਿਓ, ਜਿਹੜਾ ਕਈ ਵਾਰੀ ਫਿਰ ਬਾਅਦ 'ਚ ਰੌਲਾ ਪੈ ਜਾਂਦਾ ਜੀ, ਧੋਖਾਧੜੀ ਹੋ ਗਈ, ਪੈਸੇ ਲੈ ਲਏ, ਹੋ ਗਿਆ, ਕਈ ਏਜੰਟਾਂ ਨੂੰ ਉੱਥੇ ਪੈਸੇ ਦੇ ਕੇ ਆ ਜਾਂਦੇ ਆ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਇਹ ਵੀਜ਼ੇ ਬਹੁਤ ਥੋੜ੍ਹੀ ਮਿਆਦ ਦੇ ਨੇ, ਹੈ ਨਾ, ਅਤੇ ਇਹਦਾ ਕੋਈ ਖਰਚਾ ਜੇ ਤੁਸੀਂ ਮੋਟਾ ਮੋਟਾ ਕਹੋ, ਹੈ ਨਾ, ਜੇ ਸਰਵਿਸਿਜ਼ ਵੀ ਲੈਂਦੇ ਹਾਂ ਕਿਸੇ ਤੋਂ, ਹੈ ਨਾ, ਸਾਡੇ ਵਰਗੇ ਬੰਦੇ ਤੋਂ ਲੈਂਦੇ ਹਾਂ, ਐਡਵਾਈਜ਼ਰ ਤੋਂ ਲੈਂਦੇ ਹਾਂ, ਤੁਹਾਡਾ ਕੋਈ ਮੋਟਾ ਮੋਟਾ ਜੇ ਖਰਚਾ ਮੰਨ ਕੇ ਚੱਲੀਏ ਵੀ ਲੱਖ ਡੇਢ ਲੱਖ ਤੋਂ ਉੱਤੇ ਨਹੀਂ ਹੋਣਾ ਚਾਹੀਦਾ।
ਜੀ। ਜੀ। ਜੀ।
ਸਿੰਗਲ ਬੰਦੇ ਦੀ ਮੈਂ ਗੱਲ ਕਰ ਰਿਹਾ। ਪਰ ਜੇ ਤੁਹਾਨੂੰ ਕੋਈ ਇਹ ਕਹਿੰਦਾ ਕਿ ਜੀ ਤੁਸੀਂ ਦਸ ਲੱਖ ਦੇ ਦਿਓ, ਤੁਸੀਂ ਪੰਦਰਾਂ ਲੱਖ ਦੇ ਦਿਓ, ਤੁਸੀਂ ਇਸ ਵੀਜ਼ੇ 'ਤੇ ਰਹਿ ਕੇ ਆਪਣਾ ਖਰਚਾ ਹੀ ਕਰ ਪੂਰਾ ਕਰ ਪਾਓਗੇ। ਤੁਸੀਂ ਜਿਹੜੇ ਪੈਸੇ ਦਿੱਤੇ ਕਿਸੇ ਏਜੰਟ ਨੂੰ ਜੇ ਇੰਨੇ ਦੇ ਰਹੇ ਆ, ਉਹ ਨਹੀਂ ਨਿਕਲਣੇ ਤੁਹਾਡੇ। ਇਹ ਗੱਲ ਕਲੀਅਰ ਕਰ ਲਓ।
ਹੂੰ
ਅਤੇ ਨਾ ਤਾਂ ਦੇਣ ਦਾ ਫਾਇਦਾ ਅਤੇ ਨਾ ਹੀ ਉਹ ਲੀਗਲ ਮੰਨਿਆ ਜਾਂਦਾ, ਕਿਉਂਕਿ ਉਹ ਏਜੰਟ ਨਾ ਤਾਂ ਤੁਹਾਡੀ ਫਾਈਲ ਦੇ ਉੱਤੇ ਆਪਣਾ ਨਾਂ ਪਾ ਰਿਹਾ ਐਜ਼ your legal representative.
ਜੀ
ਤੁਹਾਨੂੰ ਕੋਈ ਪ੍ਰੋਪਰ ਵਕੀਲ ਜਾਂ ਐਡਵਾਈਜ਼ਰ ਹੀ ਰਿਪਰੈਜ਼ੈਂਟ ਕਰ ਸਕਦਾ, ਜਿਹੜਾ ਤੁਹਾਨੂੰ ਪਹਿਲਾਂ ਤਾਂ ਸਹੀ ਸਲਾਹ ਦਊਗਾ। ਜੇ ਤੁਸੀਂ ਐਲੀਜੀਬਲ ਹੁੰਦੇ ਹੋਏ, ਫਿਰ ਉਹ ਆਪਣਾ ਨਾਂ ਫਾਈਲ ਦੇ ਉੱਤੇ ਦਊਗਾ।
ਜੀ।
ਜਦੋਂ ਤੁਸੀਂ ਐਪਲੀਕੇਸ਼ਨ ਲਾਉਣੀ ਆ, ਜੇ ਏਜੰਟ ਕਹਿੰਦਾ ਵੀ ਹਾਂ, ਏਜੰਟ ਦਾ ਨਾਂ ਪੁੱਛ ਲਓ ਵੀ ਫਲਾਣਾ ਸਿੰਘ ਆ ਜੋ ਵੀ, ਹੈ ਨਾ, ਅਤੇ ਜੇ ਉਹ ਕਹਿੰਦਾ ਜੀ ਹਾਂਜੀ ਤੁਸੀਂ ਆਪਣਾ ਸਿੱਧੀ ਗੱਲ ਕਰੋ ਵੀ ਤੁਸੀਂ ਆਪਣਾ ਨਾਂ ਦੇ ਸਕਦੇ ਹੋ ਐਪਲੀਕੇਸ਼ਨ ਦੇ ਉੱਤੇ, ਅਤੇ ਜੇ ਉਹ ਕਹਿੰਦਾ ਨਹੀਂ ਜਾਂ ਮੈਂ ਕਿਸੇ ਦਾ ਫਲਾਣੇ ਦਾ ਪਾ ਦੂੰਗਾ ਜਾਂ ਇਹਦਾ ਪਾ ਦੂੰਗਾ, ਤਾਂ ਉਹਦੇ ਨਾਲ ਇੰਗੇਜ ਨਾ ਕਰੋ।
ਜੀ।
ਕਿਉਂ? ਕਿਉਂਕਿ ਜਿਹਦਾ ਉਹ ਨਾਂ ਪਾਉਣ ਨੂੰ ਫਿਰਦੇ ਨੇ, ਉਹ ਬੰਦਾ ਤੁਹਾਡੇ ਨਾਲ ਪਰਸਨਲ ਇੰਗੇਜਮੈਂਟ ਕਰੂਗਾ, ਤਾਂ ਹੀ ਤੁਸੀਂ ਪੈਸੇ ਉਹਨੂੰ ਦੇਣੇ ਆ।
ਬਿਲਕੁਲ।
ਏਜੰਟ ਨੇ ਸਿਰਫ ਆਪਣੀ ਕਮਿਸ਼ਨ ਰੱਖੀ ਹੋਈ ਹੈ ਵਿੱਚ, ਹੋਰ ਕੁਛ ਨਹੀਂ, ਅਤੇ ਉਹ ਤੁਹਾਡੇ ਪੂਰੇ ਨਹੀਂ ਹੋਣੇ।
ਬਿਲਕੁਲ। ਜੀ।
ਹਾਂਜੀ।
ਤੇ ਬਿਲਕੁਲ ਜੀ, ਇਸ ਤਰ੍ਹਾਂ ਦੇ ਝੰਜਟ ਵਿੱਚ ਜਾਂ ਏਜੰਟਾਂ ਦੇ ਜਿਹੜੇ ਛਲਾਵੇਂ ਆ ਜੀ, ਜੋ ਤੁਹਾਨੂੰ ਦਿਖਾਉਂਦੇ ਆ ਸੁਪਨੇ, ਉਹਨਾਂ ਦੇ ਵਿੱਚ ਨਾ ਫਸਿਓ। ਇਹ ਜਾਣਕਾਰੀ ਜਿਹੜੀ ਤਾਂ ਹੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਜੇਕਰ ਤੁਸੀਂ ਇੰਦਰ ਉਹਨਾਂ ਨਾਲ ਇਸ ਵਿਸ਼ੇ ਨੂੰ ਲੈ ਕੇ ਕੋਈ ਵੀ ਗੱਲ ਕਰਨੀ ਚਾਹੁੰਦੇ ਹੋ, ਭਾਵੇਂ ਤੁਸੀਂ ਸਾਨੂੰ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਦੇਖ ਰਹੇ ਹੋ, ਤਾਂ ਉਹਨਾਂ ਦਾ WhatsApp number ਤੇ ਉਹਨਾਂ ਦਾ ਈਮੇਲ ਐਡਰੈਸ ਸਕਰੀਨ ਤੇ ਨਾਲ ਚੱਲ ਰਿਹਾ, ਤੁਸੀਂ ਉਹਨਾਂ ਨਾਲ ਗੱਲਬਾਤ ਜਿਹੜੀ ਆ ਕਰ ਸਕਦੇ ਹੋ। ਤੇ ਜੇਕਰ ਨਿਊਜ਼ੀਲੈਂਡ ਦੇ ਵਿੱਚ ਤੁਹਾਡਾ ਕੋਈ ਜਾਣਕਾਰ ਹੈ ਤਾਂ ਇੱਕ ਵਾਰੀ ਉਹਨਾਂ ਦੇ ਨਾਲ ਇਸ ਵੀਜ਼ੇ ਨੂੰ ਲੈ ਕੇ ਗੱਲਬਾਤ ਜ਼ਰੂਰ ਕਰ ਲਿਓ, ਪਤਾ ਕਰ ਲਿਓ EMPLOYER ਕੌਣ ਆ, ਉਸ ਤੋਂ ਬਾਅਦ ਹੀ ਅਗਲਾ ਸਟੈਪ ਆ ਜਿਹੜਾ ਚੱਕਿਓ, ਨਹੀਂ ਤਾਂ ਫਿਰ ਇੰਦਰ ਸਿੰਘ ਉਹਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਆ ਜਿਹੜੀ ਕਰ ਸਕਦੇ ਹੋ। ਸਕਰੀਨ ਤੇ ਨੰਬਰ ਆ ਜਿਹੜਾ ਚੱਲ ਰਿਹਾ। ਇੰਦਰ ਜੀ, ਥੋੜ੍ਹਾ ਜਿਹਾ ਇਹਦੇ ਤੇ ਵੀ ਚਾਨਣਾ ਜ਼ਰੂਰ ਪਾ ਦਿਓ, ਜਿਹੜਾ ਕਈ ਵਾਰੀ ਫਿਰ ਬਾਅਦ 'ਚ ਰੌਲਾ ਪੈ ਜਾਂਦਾ ਜੀ, ਧੋਖਾਧੜੀ ਹੋ ਗਈ, ਪੈਸੇ ਲੈ ਲਏ, ਹੋ ਗਿਆ, ਕਈ ਏਜੰਟਾਂ ਨੂੰ ਉੱਥੇ ਪੈਸੇ ਦੇ ਕੇ ਆ ਜਾਂਦੇ ਆ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਇਹ ਵੀਜ਼ੇ ਬਹੁਤ ਥੋੜ੍ਹੀ ਮਿਆਦ ਦੇ ਨੇ, ਹੈ ਨਾ, ਅਤੇ ਇਹਦਾ ਕੋਈ ਖਰਚਾ ਜੇ ਤੁਸੀਂ ਮੋਟਾ ਮੋਟਾ ਕਹੋ, ਹੈ ਨਾ, ਜੇ ਸਰਵਿਸਿਜ਼ ਵੀ ਲੈਂਦੇ ਹਾਂ ਕਿਸੇ ਤੋਂ, ਹੈ ਨਾ, ਸਾਡੇ ਵਰਗੇ ਬੰਦੇ ਤੋਂ ਲੈਂਦੇ ਹਾਂ, ਐਡਵਾਈਜ਼ਰ ਤੋਂ ਲੈਂਦੇ ਹਾਂ, ਤੁਹਾਡਾ ਕੋਈ ਮੋਟਾ ਮੋਟਾ ਜੇ ਖਰਚਾ ਮੰਨ ਕੇ ਚੱਲੀਏ ਵੀ ਲੱਖ ਡੇਢ ਲੱਖ ਤੋਂ ਉੱਤੇ ਨਹੀਂ ਹੋਣਾ ਚਾਹੀਦਾ।
ਜੀ। ਜੀ। ਜੀ।
ਸਿੰਗਲ ਬੰਦੇ ਦੀ ਮੈਂ ਗੱਲ ਕਰ ਰਿਹਾ। ਪਰ ਜੇ ਤੁਹਾਨੂੰ ਕੋਈ ਇਹ ਕਹਿੰਦਾ ਕਿ ਜੀ ਤੁਸੀਂ ਦਸ ਲੱਖ ਦੇ ਦਿਓ, ਤੁਸੀਂ ਪੰਦਰਾਂ ਲੱਖ ਦੇ ਦਿਓ, ਤੁਸੀਂ ਇਸ ਵੀਜ਼ੇ 'ਤੇ ਰਹਿ ਕੇ ਆਪਣਾ ਖਰਚਾ ਹੀ ਕਰ ਪੂਰਾ ਕਰ ਪਾਓਗੇ। ਤੁਸੀਂ ਜਿਹੜੇ ਪੈਸੇ ਦਿੱਤੇ ਕਿਸੇ ਏਜੰਟ ਨੂੰ ਜੇ ਇੰਨੇ ਦੇ ਰਹੇ ਆ, ਉਹ ਨਹੀਂ ਨਿਕਲਣੇ ਤੁਹਾਡੇ। ਇਹ ਗੱਲ ਕਲੀਅਰ ਕਰ ਲਓ।
ਹੂੰ।
ਅਤੇ ਨਾ ਤਾਂ ਦੇਣ ਦਾ ਫਾਇਦਾ ਅਤੇ ਨਾ ਹੀ ਉਹ ਲੀਗਲ ਮੰਨਿਆ ਜਾਂਦਾ, ਕਿਉਂਕਿ ਉਹ ਏਜੰਟ ਨਾ ਤਾਂ ਤੁਹਾਡੀ ਫਾਈਲ ਦੇ ਉੱਤੇ ਆਪਣਾ ਨਾਂ ਪਾ ਰਿਹਾ ਐਜ਼ Your legal representative.
ਜੀ।
ਤੁਹਾਨੂੰ ਕੋਈ ਪ੍ਰੋਪਰ ਵਕੀਲ ਜਾਂ ਐਡਵਾਈਜ਼ਰ ਹੀ ਰਿਪਰੈਜ਼ੈਂਟ ਕਰ ਸਕਦਾ, ਜਿਹੜਾ ਤੁਹਾਨੂੰ ਪਹਿਲਾਂ ਤਾਂ ਸਹੀ ਸਲਾਹ ਦਊਗਾ। ਜੇ ਤੁਸੀਂ ਐਲੀਜੀਬਲ ਹੁੰਦੇ ਹੋਏ, ਫਿਰ ਉਹ ਆਪਣਾ ਨਾਂ ਫਾਈਲ ਦੇ ਉੱਤੇ ਦਊਗਾ।
ਜੀ।
ਜਦੋਂ ਤੁਸੀਂ ਐਪਲੀਕੇਸ਼ਨ ਲਾਉਣੀ ਆ, ਜੇ ਏਜੰਟ ਕਹਿੰਦਾ ਵੀ ਹਾਂ, ਏਜੰਟ ਦਾ ਨਾਂ ਪੁੱਛ ਲਓ ਵੀ ਫਲਾਣਾ ਸਿੰਘ ਆ ਜੋ ਵੀ, ਹੈ ਨਾ, ਅਤੇ ਜੇ ਉਹ ਕਹਿੰਦਾ ਜੀ ਹਾਂਜੀ ਤੁਸੀਂ ਆਪਣਾ ਸਿੱਧੀ ਗੱਲ ਕਰੋ ਵੀ ਤੁਸੀਂ ਆਪਣਾ ਨਾਂ ਦੇ ਸਕਦੇ ਹੋ ਐਪਲੀਕੇਸ਼ਨ ਦੇ ਉੱਤੇ, ਅਤੇ ਜੇ ਉਹ ਕਹਿੰਦਾ ਨਹੀਂ ਜਾਂ ਮੈਂ ਕਿਸੇ ਦਾ ਫਲਾਣੇ ਦਾ ਪਾ ਦੂੰਗਾ ਜਾਂ ਇਹਦਾ ਪਾ ਦੂੰਗਾ, ਤਾਂ ਉਹਦੇ ਨਾਲ ਇੰਗੇਜ ਨਾ ਕਰੋ।
ਜੀ।
ਕਿਉਂ? ਕਿਉਂਕਿ ਜਿਹਦਾ ਉਹ ਨਾਂ ਪਾਉਣ ਨੂੰ ਫਿਰਦੇ ਨੇ, ਉਹ ਬੰਦਾ ਤੁਹਾਡੇ ਨਾਲ ਪਰਸਨਲ ਇੰਗੇਜਮੈਂਟ ਕਰੂਗਾ, ਤਾਂ ਹੀ ਤੁਸੀਂ ਪੈਸੇ ਉਹਨੂੰ ਦੇਣੇ ਆ।
ਬਿਲਕੁਲ।
ਏਜੰਟ ਨੇ ਸਿਰਫ ਆਪਣੀ ਕਮਿਸ਼ਨ ਰੱਖੀ ਹੋਈ ਹੈ ਵਿੱਚ, ਹੋਰ ਕੁਛ ਨਹੀਂ, ਅਤੇ ਉਹ ਤੁਹਾਡੇ ਪੂਰੇ ਨਹੀਂ ਹੋਣੇ।
ਬਿਲਕੁਲ। ਜੀ।
ਹਾਂਜੀ।
ਤੇ ਬਿਲਕੁਲ ਜੀ, ਇਸ ਤਰ੍ਹਾਂ ਦੇ ਝੰਜਟ ਵਿੱਚ ਜਾਂ ਏਜੰਟਾਂ ਦੇ ਜਿਹੜੇ ਛਲਾਵੇਂ ਆ ਜੀ, ਜੋ ਤੁਹਾਨੂੰ ਦਿਖਾਉਂਦੇ ਆ ਸੁਪਨੇ, ਉਹਨਾਂ ਦੇ ਵਿੱਚ ਨਾ ਫਸਿਓ। ਇਹ ਜਾਣਕਾਰੀ ਜਿਹੜੀ ਤਾਂ ਹੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਜੇਕਰ ਤੁਸੀਂ ਇੰਦਰ ਉਹਨਾਂ ਨਾਲ ਇਸ ਵਿਸ਼ੇ ਨੂੰ ਲੈ ਕੇ ਕੋਈ ਵੀ ਗੱਲ ਕਰਨੀ ਚਾਹੁੰਦੇ ਹੋ, ਭਾਵੇਂ ਤੁਸੀਂ ਸਾਨੂੰ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਦੇਖ ਰਹੇ ਹੋ, ਤਾਂ ਉਹਨਾਂ ਦਾ WhatsApp number ਤੇ ਉਹਨਾਂ ਦਾ ਈਮੇਲ ਐਡਰੈਸ ਸਕਰੀਨ ਤੇ ਨਾਲ ਚੱਲ ਰਿਹਾ, ਤੁਸੀਂ ਉਹਨਾਂ ਨਾਲ ਗੱਲਬਾਤ ਜਿਹੜੀ ਆ ਕਰ ਸਕਦੇ ਹੋ। ਤੇ ਜੇਕਰ ਨਿਊਜ਼ੀਲੈਂਡ ਦੇ ਵਿੱਚ ਤੁਹਾਡਾ ਕੋਈ ਜਾਣਕਾਰ ਹੈ ਤਾਂ ਇੱਕ ਵਾਰੀ ਉਹਨਾਂ ਦੇ ਨਾਲ ਇਸ ਵੀਜ਼ੇ ਨੂੰ ਲੈ ਕੇ ਗੱਲਬਾਤ ਜ਼ਰੂਰ ਕਰ ਲਿਓ, ਪਤਾ ਕਰ ਲਿਓ EMPLOYER ਕੌਣ ਆ, ਉਸ ਤੋਂ ਬਾਅਦ ਹੀ ਅਗਲਾ ਸਟੈਪ ਆ ਜਿਹੜਾ ਚੱਕਿਓ, ਨਹੀਂ ਤਾਂ ਫਿਰ ਇੰਦਰ ਸਿੰਘ ਉਹਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਆ ਜਿਹੜੀ ਕਰ ਸਕਦੇ ਹੋ। ਸਕਰੀਨ ਤੇ ਨੰਬਰ ਆ ਜਿਹੜਾ ਚੱਲ ਰਿਹਾ। ਇੰਦਰ ਜੀ, ਥੋੜ੍ਹਾ ਜਿਹਾ ਇਹਦੇ ਤੇ ਵੀ ਚਾਨਣਾ ਜ਼ਰੂਰ ਪਾ ਦਿਓ, ਜਿਹੜਾ ਕਈ ਵਾਰੀ ਫਿਰ ਬਾਅਦ 'ਚ ਰੌਲਾ ਪੈ ਜਾਂਦਾ ਜੀ, ਧੋਖਾਧੜੀ ਹੋ ਗਈ, ਪੈਸੇ ਲੈ ਲਏ, ਹੋ ਗਿਆ, ਕਈ ਏਜੰਟਾਂ ਨੂੰ ਉੱਥੇ ਪੈਸੇ ਦੇ ਕੇ ਆ ਜਾਂਦੇ ਆ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਇਹ ਵੀਜ਼ੇ ਬਹੁਤ ਥੋੜ੍ਹੀ ਮਿਆਦ ਦੇ ਨੇ, ਹੈ ਨਾ, ਅਤੇ ਇਹਦਾ ਕੋਈ ਖਰਚਾ ਜੇ ਤੁਸੀਂ ਮੋਟਾ ਮੋਟਾ ਕਹੋ, ਹੈ ਨਾ, ਜੇ ਸਰਵਿਸਿਜ਼ ਵੀ ਲੈਂਦੇ ਹਾਂ ਕਿਸੇ ਤੋਂ, ਹੈ ਨਾ, ਸਾਡੇ ਵਰਗੇ ਬੰਦੇ ਤੋਂ ਲੈਂਦੇ ਹਾਂ, ਐਡਵਾਈਜ਼ਰ ਤੋਂ ਲੈਂਦੇ ਹਾਂ, ਤੁਹਾਡਾ ਕੋਈ ਮੋਟਾ ਮੋਟਾ ਜੇ ਖਰਚਾ ਮੰਨ ਕੇ ਚੱਲੀਏ ਵੀ ਲੱਖ ਡੇਢ ਲੱਖ ਤੋਂ ਉੱਤੇ ਨਹੀਂ ਹੋਣਾ ਚਾਹੀਦਾ।
ਜੀ। ਜੀ। ਜੀ।
ਸਿੰਗਲ ਬੰਦੇ ਦੀ ਮੈਂ ਗੱਲ ਕਰ ਰਿਹਾ। ਪਰ ਜੇ ਤੁਹਾਨੂੰ ਕੋਈ ਇਹ ਕਹਿੰਦਾ ਕਿ ਜੀ ਤੁਸੀਂ ਦਸ ਲੱਖ ਦੇ ਦਿਓ, ਤੁਸੀਂ ਪੰਦਰਾਂ ਲੱਖ ਦੇ ਦਿਓ, ਤੁਸੀਂ ਇਸ ਵੀਜ਼ੇ 'ਤੇ ਰਹਿ ਕੇ ਆਪਣਾ ਖਰਚਾ ਹੀ ਕਰ ਪੂਰਾ ਕਰ ਪਾਓਗੇ। ਤੁਸੀਂ ਜਿਹੜੇ ਪੈਸੇ ਦਿੱਤੇ ਕਿਸੇ ਏਜੰਟ ਨੂੰ ਜੇ ਇੰਨੇ ਦੇ ਰਹੇ ਆ, ਉਹ ਨਹੀਂ ਨਿਕਲਣੇ ਤੁਹਾਡੇ। ਇਹ ਗੱਲ ਕਲੀਅਰ ਕਰ ਲਓ।
ਹੂੰ।
ਅਤੇ ਨਾ ਤਾਂ ਦੇਣ ਦਾ ਫਾਇਦਾ ਅਤੇ ਨਾ ਹੀ ਉਹ ਲੀਗਲ ਮੰਨਿਆ ਜਾਂਦਾ, ਕਿਉਂਕਿ ਉਹ ਏਜੰਟ ਨਾ ਤਾਂ ਤੁਹਾਡੀ ਫਾਈਲ ਦੇ ਉੱਤੇ ਆਪਣਾ ਨਾਂ ਪਾ ਰਿਹਾ ਐਜ਼ Your legal representative.
ਜੀ।
ਤੁਹਾਨੂੰ ਕੋਈ ਪ੍ਰੋਪਰ ਵਕੀਲ ਜਾਂ ਐਡਵਾਈਜ਼ਰ ਹੀ ਰਿਪਰੈਜ਼ੈਂਟ ਕਰ ਸਕਦਾ, ਜਿਹੜਾ ਤੁਹਾਨੂੰ ਪਹਿਲਾਂ ਤਾਂ ਸਹੀ ਸਲਾਹ ਦਊਗਾ। ਜੇ ਤੁਸੀਂ ਐਲੀਜੀਬਲ ਹੁੰਦੇ ਹੋਏ ਫਿਰ ਉਹ ਆਪਣਾ ਨਾਂ ਫਾਈਲ ਦੇ ਉੱਤੇ ਦਊਗਾ।
ਜੀ।
ਜਦੋਂ ਤੁਸੀਂ ਐਪਲੀਕੇਸ਼ਨ ਲਾਉਣੀ ਆ, ਜੇ ਏਜੰਟ ਕਹਿੰਦਾ ਵੀ ਹਾਂ, ਏਜੰਟ ਦਾ ਨਾਂ ਪੁੱਛ ਲਓ ਵੀ ਫਲਾਣਾ ਸਿੰਘ ਆ ਜੋ ਵੀ, ਹੈ ਨਾ, ਅਤੇ ਜੇ ਉਹ ਕਹਿੰਦਾ ਜੀ ਹਾਂਜੀ ਤੁਸੀਂ ਆਪਣਾ ਸਿੱਧੀ ਗੱਲ ਕਰੋ ਵੀ ਤੁਸੀਂ ਆਪਣਾ ਨਾਂ ਦੇ ਸਕਦੇ ਹੋ ਐਪਲੀਕੇਸ਼ਨ ਦੇ ਉੱਤੇ, ਅਤੇ ਜੇ ਉਹ ਕਹਿੰਦਾ ਨਹੀਂ ਜਾਂ ਮੈਂ ਕਿਸੇ ਦਾ ਫਲਾਣੇ ਦਾ ਪਾ ਦੂੰਗਾ ਜਾਂ ਇਹਦਾ ਪਾ ਦੂੰਗਾ, ਤਾਂ ਉਹਦੇ ਨਾਲ ਇੰਗੇਜ ਨਾ ਕਰੋ।
ਜੀ।
ਕਿਉਂ? ਕਿਉਂਕਿ ਜਿਹਦਾ ਉਹ ਨਾਂ ਪਾਉਣ ਨੂੰ ਫਿਰਦੇ ਨੇ, ਉਹ ਬੰਦਾ ਤੁਹਾਡੇ ਨਾਲ ਪਰਸਨਲ ਇੰਗੇਜਮੈਂਟ ਕਰੂਗਾ, ਤਾਂ ਹੀ ਤੁਸੀਂ ਪੈਸੇ ਉਹਨੂੰ ਦੇਣੇ ਆ।
ਬਿਲਕੁਲ।
ਏਜੰਟ ਨੇ ਸਿਰਫ ਆਪਣੀ ਕਮਿਸ਼ਨ ਰੱਖੀ ਹੋਈ ਹੈ ਵਿੱਚ, ਹੋਰ ਕੁਛ ਨਹੀਂ, ਅਤੇ ਉਹ ਤੁਹਾਡੇ ਪੂਰੇ ਨਹੀਂ ਹੋਣੇ।
ਬਿਲਕੁਲ। ਜੀ।
ਹਾਂਜੀ।
ਤੇ ਬਿਲਕੁਲ ਜੀ, ਇਸ ਤਰ੍ਹਾਂ ਦੇ ਝੰਜਟ ਵਿੱਚ ਜਾਂ ਏਜੰਟਾਂ ਦੇ ਜਿਹੜੇ ਛਲਾਵੇਂ ਆ ਜੀ, ਜੋ ਤੁਹਾਨੂੰ ਦਿਖਾਉਂਦੇ ਆ ਸੁਪਨੇ, ਉਹਨਾਂ ਦੇ ਵਿੱਚ ਨਾ ਫਸਿਓ। ਇਹ ਜਾਣਕਾਰੀ ਜਿਹੜੀ ਤਾਂ ਹੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਜੇਕਰ ਤੁਸੀਂ ਇੰਦਰ ਉਹਨਾਂ ਨਾਲ ਇਸ ਵਿਸ਼ੇ ਨੂੰ ਲੈ ਕੇ ਕੋਈ ਵੀ ਗੱਲ ਕਰਨੀ ਚਾਹੁੰਦੇ ਹੋ, ਭਾਵੇਂ ਤੁਸੀਂ ਸਾਨੂੰ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਦੇਖ ਰਹੇ ਹੋ, ਤਾਂ ਉਹਨਾਂ ਦਾ WhatsApp number ਤੇ ਉਹਨਾਂ ਦਾ ਈਮੇਲ ਐਡਰੈਸ ਸਕਰੀਨ ਤੇ ਨਾਲ ਚੱਲ ਰਿਹਾ, ਤੁਸੀਂ ਉਹਨਾਂ ਨਾਲ ਗੱਲਬਾਤ ਜਿਹੜੀ ਆ ਕਰ ਸਕਦੇ ਹੋ। ਤੇ ਜੇਕਰ ਨਿਊਜ਼ੀਲੈਂਡ ਦੇ ਵਿੱਚ ਤੁਹਾਡਾ ਕੋਈ ਜਾਣਕਾਰ ਹੈ ਤਾਂ ਇੱਕ ਵਾਰੀ ਉਹਨਾਂ ਦੇ ਨਾਲ ਇਸ ਵੀਜ਼ੇ ਨੂੰ ਲੈ ਕੇ ਗੱਲਬਾਤ ਜ਼ਰੂਰ ਕਰ ਲਿਓ, ਪਤਾ ਕਰ ਲਿਓ EMPLOYER ਕੌਣ ਆ, ਉਸ ਤੋਂ ਬਾਅਦ ਹੀ ਅਗਲਾ ਸਟੈਪ ਆ ਜਿਹੜਾ ਚੱਕਿਓ, ਨਹੀਂ ਤਾਂ ਫਿਰ ਇੰਦਰ ਸਿੰਘ ਉਹਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਆ ਜਿਹੜੀ ਕਰ ਸਕਦੇ ਹੋ। ਸਕਰੀਨ ਤੇ ਨੰਬਰ ਆ ਜਿਹੜਾ ਚੱਲ ਰਿਹਾ। ਇੰਦਰ ਜੀ, ਥੋੜ੍ਹਾ ਜਿਹਾ ਇਹਦੇ ਤੇ ਵੀ ਚਾਨਣਾ ਜ਼ਰੂਰ ਪਾ ਦਿਓ, ਜਿਹੜਾ ਕਈ ਵਾਰੀ ਫਿਰ ਬਾਅਦ 'ਚ ਰੌਲਾ ਪੈ ਜਾਂਦਾ ਜੀ ਧੋਖਾਧੜੀ ਹੋ ਗਈ, ਪੈਸੇ ਲੈ ਲਏ, ਇਹ ਹੋ ਗਿਆ, ਕਈ ਏਜੰਟਾਂ ਨੂੰ ਉੱਥੇ ਪੈਸੇ ਦੇ ਕੇ ਆ ਜਾਂਦੇ ਆ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਇਹ ਵੀਜ਼ੇ ਬਹੁਤ ਥੋੜ੍ਹੀ ਮਿਆਦ ਦੇ ਨੇ, ਹੈ ਨਾ, ਅਤੇ ਇਹਦਾ ਕੋਈ ਖਰਚਾ ਜੇ ਤੁਸੀਂ ਮੋਟਾ ਮੋਟਾ ਕਹੋ, ਹੈ ਨਾ, ਜੇ ਸਰਵਿਸਿਜ਼ ਵੀ ਲੈਂਦੇ ਹਾਂ ਕਿਸੇ ਤੋਂ, ਹੈ ਨਾ, ਸਾਡੇ ਵਰਗੇ ਬੰਦੇ ਤੋਂ ਲੈਂਦੇ ਹਾਂ, ਐਡਵਾਈਜ਼ਰ ਤੋਂ ਲੈਂਦੇ ਹਾਂ, ਤੁਹਾਡਾ ਕੋਈ ਮੋਟਾ ਮੋਟਾ ਜੇ ਖਰਚਾ ਮੰਨ ਕੇ ਚੱਲੀਏ ਵੀ ਲੱਖ ਡੇਢ ਲੱਖ ਤੋਂ ਉੱਤੇ ਨਹੀਂ ਹੋਣਾ ਚਾਹੀਦਾ।
ਜੀ। ਜੀ। ਜੀ।
ਸਿੰਗਲ ਬੰਦੇ ਦੀ ਮੈਂ ਗੱਲ ਕਰ ਰਿਹਾ। ਪਰ ਜੇ ਤੁਹਾਨੂੰ ਕੋਈ ਇਹ ਕਹਿੰਦਾ ਕਿ ਜੀ ਤੁਸੀਂ ਦਸ ਲੱਖ ਦੇ ਦਿਓ, ਤੁਸੀਂ ਪੰਦਰਾਂ ਲੱਖ ਦੇ ਦਿਓ, ਤੁਸੀਂ ਇਸ ਵੀਜ਼ੇ 'ਤੇ ਰਹਿ ਕੇ ਆਪਣਾ ਖਰਚਾ ਹੀ ਕਰ ਪੂਰਾ ਕਰ ਪਾਓਗੇ। ਤੁਸੀਂ ਜਿਹੜੇ ਪੈਸੇ ਦਿੱਤੇ ਕਿਸੇ ਏਜੰਟ ਨੂੰ ਜੇ ਇੰਨੇ ਦੇ ਰਹੇ ਆ, ਉਹ ਨਹੀਂ ਨਿਕਲਣੇ ਤੁਹਾਡੇ। ਇਹ ਗੱਲ ਕਲੀਅਰ ਕਰ ਲਓ।
ਹੂੰ।
ਅਤੇ ਨਾ ਤਾਂ ਦੇਣ ਦਾ ਫਾਇਦਾ ਅਤੇ ਨਾ ਹੀ ਉਹ ਲੀਗਲ ਮੰਨਿਆ ਜਾਂਦਾ, ਕਿਉਂਕਿ ਉਹ ਏਜੰਟ ਨਾ ਤਾਂ ਤੁਹਾਡੀ ਫਾਈਲ ਦੇ ਉੱਤੇ ਆਪਣਾ ਨਾਂ ਪਾ ਰਿਹਾ ਐਜ਼ Your legal representative.
ਜੀ।
ਤੁਹਾਨੂੰ ਕੋਈ ਪ੍ਰੋਪਰ ਵਕੀਲ ਜਾਂ ਐਡਵਾਈਜ਼ਰ ਹੀ ਰਿਪਰੈਜ਼ੈਂਟ ਕਰ ਸਕਦਾ, ਜਿਹੜਾ ਤੁਹਾਨੂੰ ਪਹਿਲਾਂ ਤਾਂ ਸਹੀ ਸਲਾਹ ਦਊਗਾ। ਜੇ ਤੁਸੀਂ ਐਲੀਜੀਬਲ ਹੁੰਦੇ ਹੋਏ ਫਿਰ ਉਹ ਆਪਣਾ ਨਾਂ ਫਾਈਲ ਦੇ ਉੱਤੇ ਦਊਗਾ।
ਜੀ।
ਜਦੋਂ ਤੁਸੀਂ ਐਪਲੀਕੇਸ਼ਨ ਲਾਉਣੀ ਆ, ਜੇ ਏਜੰਟ ਕਹਿੰਦਾ ਵੀ ਹਾਂ, ਏਜੰਟ ਦਾ ਨਾਂ ਪੁੱਛ ਲਓ ਵੀ ਫਲਾਣਾ ਸਿੰਘ ਆ ਜੋ ਵੀ, ਹੈ ਨਾ, ਅਤੇ ਜੇ ਉਹ ਕਹਿੰਦਾ ਜੀ ਹਾਂਜੀ ਤੁਸੀਂ ਆਪਣਾ ਸਿੱਧੀ ਗੱਲ ਕਰੋ ਵੀ ਤੁਸੀਂ ਆਪਣਾ ਨਾਂ ਦੇ ਸਕਦੇ ਹੋ ਐਪਲੀਕੇਸ਼ਨ ਦੇ ਉੱਤੇ, ਅਤੇ ਜੇ ਉਹ ਕਹਿੰਦਾ ਨਹੀਂ ਜਾਂ ਮੈਂ ਕਿਸੇ ਦਾ ਫਲਾਣੇ ਦਾ ਪਾ ਦੂੰਗਾ ਜਾਂ ਇਹਦਾ ਪਾ ਦੂੰਗਾ, ਤਾਂ ਉਹਦੇ ਨਾਲ ਇੰਗੇਜ ਨਾ ਕਰੋ।
ਜੀ।
ਕਿਉਂ? ਕਿਉਂਕਿ ਜਿਹਦਾ ਉਹ ਨਾਂ ਪਾਉਣ ਨੂੰ ਫਿਰਦੇ ਨੇ, ਉਹ ਬੰਦਾ ਤੁਹਾਡੇ ਨਾਲ ਪਰਸਨਲ ਇੰਗੇਜਮੈਂਟ ਕਰੂਗਾ, ਤਾਂ ਹੀ ਤੁਸੀਂ ਪੈਸੇ ਉਹਨੂੰ ਦੇਣੇ ਆ।
ਬਿਲਕੁਲ।
ਏਜੰਟ ਨੇ ਸਿਰਫ ਆਪਣੀ ਕਮਿਸ਼ਨ ਰੱਖੀ ਹੋਈ ਹੈ ਵਿੱਚ, ਹੋਰ ਕੁਛ ਨਹੀਂ, ਅਤੇ ਉਹ ਤੁਹਾਡੇ ਪੂਰੇ ਨਹੀਂ ਹੋਣੇ।
ਬਿਲਕੁਲ। ਜੀ।
ਹਾਂਜੀ।
ਤੇ ਬਿਲਕੁਲ ਜੀ, ਇਸ ਤਰ੍ਹਾਂ ਦੇ ਝੰਜਟ ਵਿੱਚ ਜਾਂ ਏਜੰਟਾਂ ਦੇ ਜਿਹੜੇ ਛਲਾਵੇਂ ਆ ਜੀ, ਜੋ ਤੁਹਾਨੂੰ ਦਿਖਾਉਂਦੇ ਆ ਸੁਪਨੇ, ਉਹਨਾਂ ਦੇ ਵਿੱਚ ਨਾ ਫਸਿਓ। ਇਹ ਜਾਣਕਾਰੀ ਜਿਹੜੀ ਤਾਂ ਹੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਜੇਕਰ ਤੁਸੀਂ ਇੰਦਰ ਉਹਨਾਂ ਨਾਲ ਇਸ ਵਿਸ਼ੇ ਨੂੰ ਲੈ ਕੇ ਕੋਈ ਵੀ ਗੱਲ ਕਰਨੀ ਚਾਹੁੰਦੇ ਹੋ, ਭਾਵੇਂ ਤੁਸੀਂ ਸਾਨੂੰ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਦੇਖ ਰਹੇ ਹੋ, ਤਾਂ ਉਹਨਾਂ ਦਾ WhatsApp number ਤੇ ਉਹਨਾਂ ਦਾ ਈਮੇਲ ਐਡਰੈਸ ਸਕਰੀਨ ਤੇ ਨਾਲ ਚੱਲ ਰਿਹਾ, ਤੁਸੀਂ ਉਹਨਾਂ ਨਾਲ ਗੱਲਬਾਤ ਜਿਹੜੀ ਆ ਕਰ ਸਕਦੇ ਹੋ। ਤੇ ਜੇਕਰ ਨਿਊਜ਼ੀਲੈਂਡ ਦੇ ਵਿੱਚ ਤੁਹਾਡਾ ਕੋਈ ਜਾਣਕਾਰ ਹੈ ਤਾਂ ਇੱਕ ਵਾਰੀ ਉਹਨਾਂ ਦੇ ਨਾਲ ਇਸ ਵੀਜ਼ੇ ਨੂੰ ਲੈ ਕੇ ਗੱਲਬਾਤ ਜ਼ਰੂਰ ਕਰ ਲਿਓ, ਪਤਾ ਕਰ ਲਿਓ EMPLOYER ਕੌਣ ਆ, ਉਸ ਤੋਂ ਬਾਅਦ ਹੀ ਅਗਲਾ ਸਟੈਪ ਆ ਜਿਹੜਾ ਚੱਕਿਓ, ਨਹੀਂ ਤਾਂ ਫਿਰ ਇੰਦਰ ਸਿੰਘ ਉਹਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਆ।